ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬੀਓ, ਕੈਨੇਡਾ ਤੋਂ ਆ ਰਹੀ ਹੈ ਇੱਕ ਹੋਰ ਤੂਫਾਨੀ ਖਬਰ ਜੋ ਤੁਹਾਡੀ ਉਡੀਕ ਖਤਮ ਕਰ ਸਕਦੀ ਹੈ। ਜਿੱਥੇ ਤੱਕ ਮਾਤਾ ਪਿਤਾ ਦੀ ਪੀਆਰ ਦਾ ਸਵਾਲ ਸੀ, ਜੋ ਸਾਲਾਂ ਤੋਂ ਲਟਕ ਰਹੀ ਸੀ, ਹੁਣ ਨਵੇਂ ਬਣੇ ਕੈਨੇਡਾ ਦੇ ਪ੍ਰਧਾਨ ਮੰਤਰੀ Mark Carney ਨੇ ਚੌਂਕਾ ਦੇਣ ਵਾਲਾ ਵੱਡਾ ਐਲਾਨ ਕਰ ਦਿੱਤਾ ਹੈ, ਜਿਹੜਾ ਐਲਾਨ ਕਈ ਪੰਜਾਬੀਆਂ ਦੇ ਸੁਪਨਿਆਂ ਨੂੰ ਪੰਖ ਲਾਉਣ ਵਾਲਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਕਈ ਸਾਲਾਂ ਤੋਂ ਮਾਤਾ-ਪਿਤਾ ਨੂੰ ਕੈਨੇਡਾ ਬੁਲਾਉਣ ਦੀਆਂ ਐਪਲੀਕੇਸ਼ਨਾਂ ਬੰਦ ਕਰ ਦਿੱਤੀਆਂ ਗਈਆਂ ਸਨ। ਟਰੂਡੋ ਸਰਕਾਰ ਹੇਠ 2025 ਵਿੱਚ ਕੋਈ ਨਵੀਂ ਐਪਲੀਕੇਸ਼ਨ ਨਹੀਂ ਲੈਣ ਦਾ ਫੈਸਲਾ ਕਰ ਲਿਆ ਗਿਆ ਸੀ, ਜਿਸ ਕਰਕੇ ਕਈ ਪੰਜਾਬੀ ਭਾਰਤੀਆਂ ਦੇ ਸੁਪਨੇ ਚਕਨਾਚੂਰ ਹੋ ਰਹੇ ਸਨ। ਪਰ ਹੁਣ Mark Carney ਨੇ ਆਪਣਾ ਕਦਮ ਚੁੱਕਦੇ ਹੋਏ ਸਭ ਨੂੰ ਹੈਰਾਨ ਕਰ ਦਿੱਤਾ ਹੈ। ਹੁਣ ਨਵੀਂ ਸਰਕਾਰ ਨੇ ਐਲਾਨ ਕੀਤਾ ਹੈ ਕਿ ਜੋ ਵੀ ਐਪਲੀਕੇਸ਼ਨਾਂ 2020 ਵਿੱਚ ਜਮ੍ਹਾਂ ਹੋਈਆਂ ਸਨ, ਉਹਨਾਂ ਵਿੱਚੋਂ 10,000 ਤੋਂ ਵੱਧ ਮਾਤਾ-ਪਿਤਾ ਨੂੰ ਸਿੱਧੇ ਇਨਵੀਟੇਸ਼ਨ ਭੇਜੇ ਜਾਣਗੇ। ਜੀ ਹਾਂ, 10,000 ਮਾਂ-ਬਾਪ ਨੂੰ ਕੈਨੇਡਾ ਦੀ ਪੀਆਰ ਦਿੱਤੀ ਜਾਵੇਗੀ, ਜਿਸ ਵਿੱਚੋਂ ਵੱਡੀ ਗਿਣਤੀ ਪੰਜਾਬੀ ਭਾਰਤੀਆਂ ਦੀ ਹੋਣ ਦੀ ਉਮੀਦ ਹੈ। ਇਹ ਤਾਂ ਸੀ ਇੱਕ ਵੱਡੀ ਖਬਰ, ਪਰ ਦੋਸਤੋ, ਖਬਰਾਂ ਇੱਥੇ ਖਤਮ ਨਹੀਂ ਹੁੰਦੀਆਂ। ਹੁਣ ਨਵੀਂ ਸਰਕਾਰ ਨੇ ਐਲਾਨ ਕੀਤਾ ਹੈ ਕਿ ਜੋ ਵੀ ਐਪਲੀਕੇਸ਼ਨਾਂ 2020 ਵਿੱਚ ਜਮ੍ਹਾਂ ਹੋਈਆਂ ਸਨ, ਉਹਨਾਂ ਵਿੱਚੋਂ 10,000 ਤੋਂ ਵੱਧ ਮਾਤਾ-ਪਿਤਾ ਨੂੰ ਸਿੱਧੇ ਇਨਵੀਟੇਸ਼ਨ ਭੇਜੇ ਜਾਣਗੇ। ਜੀ ਹਾਂ, 10,000 ਮਾਂ-ਬਾਪ ਨੂੰ ਕੈਨੇਡਾ ਦੀ ਪੀਆਰ ਦਿੱਤੀ ਜਾਵੇਗੀ, ਜਿਸ ਵਿੱਚੋਂ ਵੱਡੀ ਗਿਣਤੀ ਪੰਜਾਬੀ ਭਾਰਤੀਆਂ ਦੀ ਹੋਣ ਦੀ ਉਮੀਦ ਹੈ। ਦੂਜੀ ਵੱਡੀ ਅਤੇ ਹੈਰਾਨ ਕਰਨ ਵਾਲੀ ਅਪਡੇਟ ਆਈ ਹੈ ਕੈਨੇਡੀਅਨ ਪਾਸਪੋਰਟ ਨੂੰ ਲੈ ਕੇ। ਹੁਣ ਤੱਕ ਜਿਹੜੇ ਭਾਈਚਾਰੇ ਦੇ ਲੋਕ ਕੈਨੇਡਾ ਦੀ ਸਿਟੀਜ਼ਨਸ਼ਿਪ ਲੈਣ ਦੀ ਉਡੀਕ ਕਰ ਰਹੇ ਸਨ, ਉਹਨਾਂ ਨੂੰ ਆਪਣੇ ਪਾਸਪੋਰਟ ਲਈ ਮਹੀਨੇ, ਸਾਲਾਂ ਤੱਕ ਲਾਈਨਾਂ ਲਗਾਉਣੀਆਂ ਪੈਂਦੀਆਂ ਸਨ। ਪਰ Mark Carney ਨੇ ਸਿੱਧਾ ਐਲਾਨ ਕਰ ਦਿੱਤਾ ਕਿ ਹੁਣ ਜੇਕਰ ਕਿਸੇ ਨੂੰ 30 ਦਿਨਾਂ 'ਚ ਪਾਸਪੋਰਟ ਨਹੀਂ ਮਿਲਦਾ, ਤਾਂ ਉਸ ਦੀ ਪੂਰੀ ਫੀਸ ਵਾਪਸ ਕਰ ਦਿੱਤੀ ਜਾਵੇਗੀ। ਨਾਲ ਹੀ ਕੈਨੇਡੀਅਨ ਪਾਸਪੋਰਟ ਹੁਣ ਕੇਵਲ 30 ਦਿਨਾਂ ਵਿੱਚ ਘਰ ਆ ਜਾਵੇਗਾ। ਸੋ ਇਹ ਬਦਲਾਅ ਪਹਿਲੀ ਵਾਰ ਇਤਿਹਾਸ ਵਿੱਚ ਹੋ ਰਹੇ ਹਨ। ਇਸ ਤੋਂ ਇਲਾਵਾ Mark Carney ਨੇ ਅਮਰੀਕਾ ਦੇ ਪੂਰਵ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਵੀ ਵੱਡੀ ਚੇਤਾਵਨੀ ਜਾਰੀ ਕਰ ਦਿੱਤੀ ਹੈ। ਜਿੱਥੇ ਟਰੰਪ ਲਗਾਤਾਰ ਕੈਨੇਡਾ ਤੇ ਟੈਕਸ ਅਤੇ ਵਪਾਰਕ ਪਾਬੰਦੀਆਂ ਲਾਉਣ ਦੀ ਧਮਕੀ ਦੇ ਰਹੇ ਸਨ, ਉੱਥੇ ਹੁਣ Mark Carney ਨੇ ਕਿਹਾ ਕਿ ਕੈਨੇਡਾ ਵੀ ਜਵਾਬ ਦੇਵੇਗਾ। ਜੇਕਰ ਅਮਰੀਕਾ ਵੱਲੋਂ ਟੈਕਸ ਲਗਾਏ ਜਾਂਦੇ ਹਨ, ਤਾਂ ਕੈਨੇਡਾ ਵੱਲੋਂ ਵੀ ਵਾਪਸੀ 'ਚ ਕਾਰਵਾਈ ਹੋਵੇਗੀ। ਇਸ ਤਰ੍ਹਾਂ ਦੋਸਤੋ, ਕੈਨੇਡਾ ਦੀ ਨਵੀਂ ਸਰਕਾਰ ਨੇ ਆਉਂਦੇ ਹੀ ਧਮਾਕੇਦਾਰ ਐਲਾਨ ਕਰ ਦਿੱਤੇ ਹਨ। ਹੁਣ ਮਾਤਾ-ਪਿਤਾ ਨੂੰ ਕੈਨੇਡਾ ਲਿਆਉਣ ਵਾਲਿਆਂ ਲਈ ਰਾਹ ਖੁੱਲ੍ਹ ਗਿਆ ਹੈ ਅਤੇ ਪਾਸਪੋਰਟ ਦੀ ਉਡੀਕ ਵੀ ਖਤਮ ਹੋ ਰਹੀ ਹੈ। ਇਹ ਸਾਰੀ ਜਾਣਕਾਰੀ ਸਿਰਫ ਤੁਹਾਡੀ ਜਾਣਕਾਰੀ ਲਈ ਹੈ, ਕਿਰਪਾ ਕਰਕੇ ਹਮੇਸ਼ਾ ਅਧਿਕਾਰਿਕ ਸਰੋਤ ਤੋਂ ਪੁਸ਼ਟੀ ਕਰ ਲਵੋ। ਜੇ ਤੁਹਾਨੂੰ ਵੀ ਇਹ ਖਬਰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਗਲੇ ਐਲਾਨ ਜਿਵੇਂ ਹੀ ਆਉਣ, ਤੁਹਾਨੂੰ ਸਭ ਤੋਂ ਪਹਿਲਾਂ ਮਿਲਣ।